ਸੰਤ ਸਰਣ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਚੜ੍ਹਦੀ ਕਲਾ ਲਾਈਵ ਟੀਵੀ ਅਤੇ Chardikla Net 07 ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰਮੁਖ ਪਿਆਰਿਓ, ਸਾਧੂ ਜਿਸ ਧਰਤੀ ਤੇ ਬੈਠ ਕੇ ਤਪੱਸਿਆ ਕਰਦੇ ਨੇ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ। ਜਿਸ ਧਰਤੀ ਤੇ ਸਾਧੂ ਸੰਗਤ ਨੂੰ ਬਾਣੀ ਨਾਲ ਜੋੜਦੇ ਨੇ, ਉਹ ਧਰਤੀ ਤੇ ਦਰਸ਼ਨ ਕਰਨ ਦੇ ਨਾਲ 68 ਤੀਰਥਾਂ ਦੇ ਦਰਸ਼ਨਾਂ ਦੇ ਬਰਾਬਰ ਹੋ ਜਾਂਦੀ ਹੈ। ਸੋ ਜਿਨ੍ਹਾਂ ਵਿੱਚੋਂ ਧੰਨ ਧੰਨ 108 ਸੰਤ ਬਾਪੂ ਕਰਮਦਾਸ ਜੀ ਮਹਾਰਾਜ ਉਦਾਸੀ ਦਰਬਾਰ 22H ਸ਼੍ਰੀ ਤਹਿਸੀਲ ਸ਼੍ਰੀ ਕਰਨਪੁਰ, ਰਾਜਸਥਾਨ ਵਿਖੇ ਸਥਿਤ ਹੈ ਜੀ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਅਗਲੇ ਕੁਝ ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਅਤੇ ਪੂਰੇ ਪੰਜਾਬ ਵਿੱਚ ਹਰ ਪਿੰਡ ਵਿੱਚ ਦੇ ਵਿੱਚ ਛਬੀਲਾਂ ਲਗਾਈਆਂ ਜਾਣਗੀਆਂ, ਜਿਸ ਦਾ ਰਾਜਸਥਾਨ ਦੇ ਸ੍ਰੀ ਗੰਗਾ ਨਗਰ ਦੇ ਪਿੰਡ ਵਿੱਚ ਤੋਂ ਉਦਾਸੀ ਦਰਬਾਰ ਤੋਂ ਸ਼ੁਰੂ ਕੀਤਾ ਗਿਆ ਜੀ। ਸੋ ਆਪ ਸਭ ਸੰਗਤਾਂ ਨੂੰ ਇਹ ਵੀ ਦੱਸਣ ਯੋਗ ਬਣਦਾ ਹੈ ਕਿ ਇਹ ਜੋ ਛਬੀਲ ਲਗਾਈ ਜਾ ਰਹੀ ਹੈ, ਇਹ ਧੰਨ ਧੰਨ 108 ਸੰਤ ਬਾਪੂ ਕਰਮਦਾਸ ਮਹਾਰਾਜ ਜੀ ਦੇ ਦਰਬਾਰ ਵੱਲੋਂ, ਉਹਨਾਂ ਦੇ ਸੇਵਾਦਾਰਾਂ ਵੱਲੋਂ ਗੰਗਾ ਨਗਰ ਤੋਂ ਕਰਨਪੁਰ ਹਾਈਵੇ ਰੋਡ ਤੇ ਸਥਿਤ ਪਿੰਡ ਲੱਖੀਆਂ ਵਿਖੇ ਲਗਾਈ ਗਈ ਹੈ ਜੀ, ਜਿਸ ਵਿੱਚ ਦਰਬਾਰ ਦੇ ਸੇਵਾਦਾਰਾਂ ਵੱਲੋਂ ਇਹ ਸੇਵਾ ਤਨ ਮਨ ਧਨ ਦੇ ਨਾਲ ਕੀਤੀ ਗਈ ਹੈ। ਦੱਸਣਯੋਗ ਹੈ ਕਿ ਇਹ ਸ਼ੀਤ ਪ੍ਰਸ਼ਾਦ ਅਤੇ ਠੰਡੇ ਮਿੱਠੇ ਜਲ ਦਾ ਜੋ ਲੰਗਰ ਲਗਾਇਆ ਗਿਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਿਹਾੜੇ ਅਤੇ ਸਰਬੱਤ ਦੇ ਭਲੇ ਵਾਸਤੇ ਲਗਾਇਆ ਗਿਆ ਹੈ ਜੀ। ਇਹ ਲੰਗਰ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦੇ ਅਸਥਾਨ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦੇ ਅਸ਼ੀਰਵਾਦ ਅਤੇ 108 ਸੰਤ ਬਾਪੂ ਕਰਮਦਾਸ ਮਹਾਰਾਜ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਲਗਾਇਆ ਗਿਆ ਹੈ, ਜਿਸ ਵਿੱਚ ਸਾਰੇ ਸੇਵਾਦਾਰਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਸੋ ਆਓ ਅਸੀਂ ਆਪ ਜੀ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਦੇ ਹਾਂ ਜੀ। ਪੱਤਰਕਾਰ ਜਸਵੀਰ ਸਿੰਘ ਮੁਖਲਿਆਣਾ ਦੀ ਇਹ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।
ਆ ਜਾਓ, ਜਲ ਛਕ ਕੇ ਜਾਓ ਜੀ, ਜਲ ਛਕ ਕੇ। ਚੱਪਲਾਂ ਕਾਕੇ ਪਰੇ ਜਾ ਪੁੱਤ, ਚੱਪਲਾਂ ਲੈ ਕੇ ਨਾ ਮੂਹਰੇ ਆਵੋ। ਕਾਕੇ, ਚੱਪਲਾਂ ਲੈ ਕੇ ਨਾ ਮੂਹਰੇ ਆਵੋ ਨਾਣੇ।
ਬਾਲਟੀ ਇੱਕ ਹੋਰ ਲਿਆ, ਭਰ ਲਾ।
ਆ ਲਓ, ਆ ਲਓ। ਇੱਕ ਮਿੰਟ।
ਪਿੰਡ ਦਾ ਨਾਂ ਲੱਖੀਆਂ, ਜੋ ਕਿ ਦਿਨ ਐਤਵਾਰ ਬਾਬਾ ਕਰਮ ਦਾਸ ਦੇਗ ਪ੍ਰਸ਼ਾਦ ਦਾ ਲੰਗਰ ਵਰਤਾ ਰਹੇ ਆ। ਮੇਰੇ ਵੀਰ ਭੈਣ ਭਰਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ।
ਚਾਹ ਦਾ ਕਹਿੰਦਾ।
ਹੂੰ।
ਚਾਹ ਦਾ।
ਤੂੰ ਰੋਕ ਲਓ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।